ਜ਼ਿਲ੍ਹਾ sangrur ਦੇ ਪਿੰਡ kalbanjaara ਦੀ ਰਹਿਣ ਵਾਲੀ gagan ਨੇ ਛੇੜਖਾਨੀ ਤੋਂ ਤੰਗ ਆ ਕੇ ਖੁਦ ਨੂੰ ਅੱਗ ਲਗਾ ਲਈ। 5 ਦਿਨਾਂ ਦੀ ਜਦੋਜਹਿਦ ਤੋਂ ਬਾਅਦ ਡਾਕਟਰ ਉਸ ਨੂੰ ਬਚਾ ਨਹੀਂ ਸਕੇ। ਗਗਨ 70% ਸੜ ਚੁੱਕੀ ਸੀ। ਇਲਾਕੇ ਦੇ ਚਾਰ ਨੌਜਵਾਨਾਂ ਵੱਲੋਂ ਤੰਗ ਪਰੇਸ਼ਾਨ ਕਰਨ ਦੀ ਹੱਦ ਪਾਰ ਹੋਈ ਤਾਂ ਆਖਰਕਾਰ ਗਗਨ ਨੇ ਆਪਣੀ ਜਾਨ ਦੇਣਾ ਹੀ ਆਖਰੀ ਰਾਹ ਸਮਝਿਆ। ਮੌਤ ਤੋਂ ਪਹਿਲਾਂ ਦਿੱਤੇ ਬਿਆਨ 'ਚ ਗਗਨ ਨੇ ਕਿਹਾ ਕਿ ਬੱਸ ਸਟੈਂਡ, ਪਿੰਡ ਦੇ ਰਾਹ, ਸਕੂਲ, ਹਰ ਥਾਂ ਉਸ ਨਾਲ ਛੇੜਖਾਨੀ ਹੁੰਦੀ ਸੀ। ਗਗਨ ਨੇ ਮੌਤ ਤੋਂ ਪਹਿਲਾਂ ਇਹ ਵੀ ਕਿਹਾ ਕਿ ਇਹ ਗੱਲ ਉਸਨੇ ਆਪਣੇ ਪਰਿਵਾਰ ਨੂੰ ਇਸ ਲਈ ਨਹੀਂ ਦੱਸੀ ਕਿਉਂਕਿ ਉਸ ਨੂੰ ਪੜ੍ਹਨ ਤੋਂ ਹਟਾ ਲਿਆ ਜਾਂਦਾ। ਉਹ ਡਾਕਟਰ ਬਣਨਾ ਚਾਹੁੰਦੀ ਸੀ।
ਕਮੈਂਟਿੰਗ ਕਰਦੇ ਸੀ, ਸੜਕਾਂ 'ਤੇ, ਪੁਲ 'ਤੇ, ਬੱਸ ਸਟੈਂਡ, ਸਟੇਸ਼ਨ 'ਤੇ ਘੇਰਦੇ ਸੀ।
ਅੱਛਾ, ਕੀ ਕਹਿੰਦੇ ਸੀਗੇ ਤੁਹਾਨੂੰ?
ਉਹ ਮੈਨੂੰ ਇੰਨਾ ਪੁੱਠੇ ਸ਼ਬਦ ਬੋਲਦੇ ਸੀ ਕਿ ਮੈਂ ਬਿਆਨ ਨਹੀਂ ਕਰ ਸਕਦੀ। ਮੈਂ ਆਪਣੇ ਪਰਿਵਾਰ ਨੂੰ ਇਸ ਕਰਕੇ ਨਹੀਂ ਦੱਸਿਆ ਕਿਉਂਕਿ ਉਹ ਮੈਨੂੰ ਪੜ੍ਹਨੋਂ ਹਟਾ ਲੈਣਾ ਚਾਹੁੰਦੇ ਸੀ। ਮੈਂ ਨਰਸ ਬਣਨਾ, ਡਾਕਟਰ ਬਣਨਾ ਚਾਹੁੰਦੀ ਸੀ। ਖੰਡੇਵਾਲ ਦਾ ਮਨੀ ਮੈਨੂੰ ਸਟੇਸ਼ਨ 'ਤੇ ਘੇਰ ਲਿਆ। ਉਹ ਮੈਨੂੰ ਨੰਬਰ ਦਿੰਦਾ ਸੀ, ਮੈਂ ਲਿਆ ਨਹੀਂ। ਫਿਰ ਕਾਫੀ ਟਾਈਮ ਬਾਅਦ ਬੱਸ ਸਟੈਂਡ 'ਚ ਘੇਰ ਲਿਆ। ਉਹਨੇ ਮੇਰੇ ਉੱਥੇ ਥੱਪੜ ਵੀ ਮਾਰਿਆ, ਕਹਿੰਦਾ ਇਹ ਤੇਰੇ ਭਾਈ ਨੂੰ ਦੇਖਾਂਗੇ, ਬਾਹਲੀ ਹਵਾ 'ਚ ਚਾੜੀ ਫਿਰਦਾ। ਮਨੀ ਖੰਡੇਵਾਲ ਤੋਂ, ਇੱਕ ਮਨੀ ਕਾਲਵੰਜਾਰੇ ਤੋਂ, ਇੱਕ ਸਵਰਨ, ਇੱਕ ਗੁਰਪਿਆਰ।
ਗਗਨ ਨੇ 5 ਅਗਸਤ ਨੂੰ ਅੱਗ ਲਗਾਈ। ਮਾਮਲਾ 5 ਦਿਨਾਂ ਬਾਅਦ ਦਰਜ ਹੋਇਆ। ਪੁਲਿਸ ਨੇ ਮੁੱਖ ਮੁਲਜ਼ਮ ਮਨੀ ਖਿਲਾਫ ਮਾਮਲਾ ਦਰਜ ਕਰ ਲਿਆ ਹੈ। sangrur ਦੇ ਐਸਐਸਪੀ ਮੁਤਾਬਕ ਜੇਕਰ ਕਿਸੇ ਪੁਲਿਸ ਮੁਲਾਜ਼ਮ ਦੀ ਲਾਪਰਵਾਹੀ ਸਾਹਮਣੇ ਆਈ ਤਾਂ ਉਸ ਖਿਲਾਫ ਵੀ ਕਾਰਵਾਈ ਹੋਵੇਗੀ।
ਇੱਕ ਮੁੰਡਾ ਸੀਗਾ ਮਣੀ, ਜਿਹੜਾ ਮਤਲਬ ਕਿ ਮੈਨੂੰ ਤੰਗ ਪਰੇਸ਼ਾਨ ਕਰਦਾ ਸੀਗਾ, ਜਿਸ ਕਰਕੇ ਮੈਂ ਇਹ ਜਿਹੜੀ ਇਹ ਆਪਣੀ ਸੁਸਾਈਡ ਕੀਤੀ ਆ, ਤੇਲ ਪਾ ਕੇ ਆਪਣੇ ਆਪ ਨੂੰ ਮਤਲਬ ਕਿ ਅੱਗ ਲਾਈ। ਜੇ ਮੁਲਾਜ਼ਮਾਂ ਦੀ ਅਣਗਹਿਲੀ ਪਾਈ ਗਈ, ਅਸੀਂ ਕਰ ਰਹੇ ਹਾਂ, ਸਖਤ ਕਾਰਵਾਈ ਕੀਤੀ ਜਾਊ।